ਨਹਿੰਗ ਸਿੰਘ ਦੇ ਘਰ 'ਚ ਅੱਗ ਲੱਗਣ ਕਾਰਨ ਨਕਦੀ ਅਤੇ ਸਮਾਨ ਸੜ ਕੇ ਹੋਇਆ ਸਵਾਹ।
ਸਿਲੰਡਰ ਬਦਲ ਕੇ ਤੇ ਉਹ ਦੂਜਾ ਤੇ ਲਾਉਣ ਡਈ ਸੀ ਤੇ ਉਹ ਜਦੋਂ ਮਾੜਾ ਮਾੜਾ ਸੂੰ ਸੂੰ ਕਰਦੇ ਸੀ ਤੇ ਉਹ ਜਦੋਂ ਤੀਰ ਬਾਲ ਕੇ ਤੇ ਉਹ ਚੁੱਲ੍ਹੇ ਨੂੰ ਲਾਉਣ ਲੱਗੀ ਤੇ ਉਹ ਭੱਜ ਕੇ ਸਿਲੰਡਰ ਨੂੰ ਪੈ ਗਈ ਅੱਗ। ਮੁੜ ਕੇ ਸਾਰੇ ਅੰਦਰ 'ਚ ਹੀ ਲੱਗ ਗਈ।
ਕੱਪੜਿਆਂ ਤੋਂ ਵੀ ਮੁਹਤਾਜ ਹੋਇਆ ਨਹਿੰਗ ਸਿੰਘ ਦਾ ਪਰਿਵਾਰ।
ਸਿਲੰਡਰ ਨਾ ਮੈਂ ਬਾਲਣ ਲੱਗਾ ਤਾਂ ਪਿੱਛੇ ਚੁੱਲ੍ਹਾ ਨੂੰ ਮੈਂ ਅੱਗ ਲਾਇਆ ਤੇ ਚੁੱਲ੍ਹਾ ਨੂੰ ਲੱਗਿਆ ਨਹੀਂ, ਤਾਂ ਉਹ ਜਾ ਕੇ ਸਿਲੰਡਰ ਨੂੰ ਪੈ ਗਿਆ ਤੇ ਸਾਰੇ ਅੰਦਰ ਵਿੱਚ ਅੱਗ ਲੱਗ ਗਈ।
ਸਿਲੰਡਰ ਲੀਕ ਹੋਣ ਕਾਰਨ ਵਾਪਰਿਆ ਵੱਡਾ ਹਾਦਸਾ।
ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ, ਉਹ 'ਚ ਪਏ।
ਕਰੀਬ 2 ਲੱਖ ਦਾ ਹੋਇਆ ਨੁਕਸਾਨ। ਨਹਿੰਗ ਸਿੰਘ ਮਦਦ ਦੀ ਲਾ ਰਿਹਾ ਹੈ ਗੁਹਾਰ। ਸਥਾਨਕ ਸਿਨੇਮਾ ਰੋਡ ਸਥਿਤ ਇੱਕ ਮਕਾਨ 'ਚ ਕਿਰਾਏਦਾਰ ਨਿਹੰਗ ਸਿੰਘ ਜੀਤ ਸਿੰਘ ਦੇ ਕਮਰੇ 'ਚ ਰੱਖੇ ਇੱਕ ਸਿਲੰਡਰ ਨੂੰ ਅਚਾਨਕ ਅੱਗ ਲੱਗ ਜਾਣ ਕਾਰਨ ਨਕਦੀ, ਘਰੇਲੂ ਸਮਾਨ ਅਤੇ ਦਸਤਾਵੇਜ਼ ਸੜ ਕੇ ਸੁਆਹ ਹੋ ਗਏ ਨੇ। ਜਾਣਕਾਰੀ ਅਨੁਸਾਰ ਨਗਰ ਕੌਂਸਲ ਕਰਮਚਾਰੀਆਂ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਕਮਰਿਆਂ 'ਚੋਂ ਸਿਲੰਡਰ ਕੱਢਿਆ ਤੇ ਅੱਗ ਬੁਝਾਉਣ 'ਚ ਮਦਦ ਕੀਤੀ। ਇਸ ਤਰ੍ਹਾਂ ਇੱਕ ਵੱਡੀ ਤਬਾਹੀ ਟਲ ਗਈ। ਮੌਕੇ ਤੇ ਜਾਣਕਾਰੀ ਦਿੰਦਿਆਂ ਨਿਹੰਗ ਸਿੰਘ ਜੀਤ ਸਿੰਘ ਅਤੇ ਰਾਣੀ, ਜੋ ਮੂਲ ਰੂਪ 'ਚ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਨੇ, ਉਹਨਾਂ ਦੱਸਿਆ ਕਿ ਅੱਗ ਬੁਝਾਉਂਦੇ ਸਮੇਂ ਉਹਨਾਂ ਦੇ ਹੱਥ ਵੀ ਸੜ ਗਏ। ਉਸਨੇ ਕਿਹਾ ਕਿ ਅੱਗ ਲੱਗਣ ਕਾਰਨ ਉਸ ਦੀ ਸਾਰੀ ਨਕਦੀ ਅਤੇ ਹੋਰ ਸਭ ਕੁਝ ਸਮਾਨ ਸੜ ਕੇ ਸਵਾਹ ਹੋ ਗਿਆ। ਜੋ ਕੁਝ ਨਹੀਂ ਬਚਿਆ ਉਹ ਸਿਰਫ ਸਰੀਰ ਤੇ ਕੱਪੜੇ ਤੇ ਤਬਾਹੀ ਦਾ ਦਰਦ ਹੈ। ਇਲਾਕੇ ਦੇ ਵਸਨੀਕਾਂ ਨੇ ਦੱਸਿਆ ਕਿ ਅੱਗ ਲੱਗਣ ਦਾ ਦ੍ਰਿਸ਼ ਬਹੁਤ ਹੀ ਭਿਆਨਕ ਸੀ ਅਤੇ ਜੇਕਰ ਸਿਲੰਡਰ ਫਟ ਜਾਂਦਾ ਤਾਂ ਨੇੜਲੇ ਰਿਹਾਇਸ਼ੀ ਘਰਾਂ ਵਿੱਚ ਵੀ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਪੀੜਤ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ। ਪੀੜਤ ਪਰਿਵਾਰ ਅਨੁਸਾਰ ਇਸ ਅੱਗ ਲੱਗਣ ਕਾਰਨ ਉਹਨਾਂ ਦਾ ਕਰੀਬ 2 ਲੱਖ ਰੁਪਏ ਦਾ ਨੁਕਸਾਨ ਹੋਇਆ।
ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ?
ਇਹ ਜੀ ਮੇਰਾ ਨਾਂ ਤੇ ਜੀਤ ਸਿੰਘ ਆ। ਘਟਨਾ ਇਹੋ ਹੀ ਆ ਵੀ ਉਹ ਸਿਲੰਡਰ ਬਦਲ ਕੇ ਤੇ ਉਹ ਦੂਜਾ ਤੇ ਲਾਉਣ ਡਈ ਸੀ ਤੇ ਉਹ ਜਦੋਂ ਮਾੜਾ ਮਾੜਾ ਸੂੰ ਸੂੰ ਕਰਦੇ ਸੀ ਤੇ ਉਹ ਜਦੋਂ ਤੀਰ ਬਾਲ ਕੇ ਤੇ ਉਹ ਚੁੱਲ੍ਹੇ ਨੂੰ ਲਾਉਣ ਲੱਗੀ ਤੇ ਉਹ ਭੱਜ ਕੇ ਸਿਲੰਡਰ ਨੂੰ ਪੈ ਗਈ ਅੱਗ। ਮੁੜ ਕੇ ਸਾਰੇ ਅੰਦਰ 'ਚ ਹੀ ਲੱਗ ਗਈ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ।
ਸਭ ਸੁਆਹ ਗਿਆ, ਤੁਹਾਡੇ ਸਾਹਮਣੇ ਹੀ ਵੇਖ ਲਓ, ਕੋਈ ਚੀਜ਼ ਨਹੀਂ ਬਚੀ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੈ?
ਉਸ ਤਾਂ ਸਾਰੇ ਹੋ ਗਏ ਜੀ।
ਨਿਸ਼ਾਨ ਵੇਖ ਲਓ ਵੀ ਹੁਣ ਘੱਟ ਤੋਂ ਘੱਟ ਮੈਂ 2 ਲੱਖ ਦੇ ਨੇੜੇ ਹੋ ਗਿਆ ਜੀ।
ਇੱਥੇ ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ ਆਹੋ।
ਹੁਣ ਕੋਈ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਆਹੋ ਜੀ, ਅਸੀਂ ਤਾਂ ਨੇ ਕੋਈ ਮਦਦ ਕਰੋ ਸਾਡੀ ਕਰਨਾ, ਚਲੋ ਅਸੀਂ ਕੋਈ ਲੀੜਾ ਕੱਪੜਾ ਲੈ ਲਾਂਗੇ, ਸਾਡੇ ਉੱਤੇ ਲੈਣ ਨੂੰ ਤੇ ਕੋਈ ਲੀੜਾ ਨਹੀਂ ਰਹਿ ਗਿਆ। ਆਹ ਰਾਤੀ ਗੁਆਂਢੀਆਂ ਨੇ ਆ ਬਿਸਤਰਾ ਦਿੱਤਾ ਤੇ ਉਹ 'ਚ ਪਏ।
ਤੇ ਅੱਗ ਤੇ ਕਾਬੂ ਕਿੱਦਾਂ ਪਾਇਆ ਫਿਰ?
ਕਾਬੂ ਫਿਰ ਮਸ਼ੀਨਾਂ ਆਈਆਂ, ਉਹਨਾਂ ਨੇ ਫਿਰ ਮਾਰੀ ਪਾਣੀ ਪੂਣੀ ਸੁੱਟਿਆ ਉੱਤੇ। ਦੋ ਦੋ ਮਸ਼ੀਨਾਂ ਆਈਆਂ ਸੀ, ਉਹਨਾਂ ਨੇ ਪਾਣੀ ਠੰਡਾ ਕੀਤਾ। ਮੁੜ ਕੇ ਓਨੇ ਚਿਰ ਨੂੰ ਸਾਰਾ ਸੜ ਹੀ ਗਿਆ ਉਹਨਾਂ ਦੇ ਆਉਂਦਿਆਂ ਕਰਦੇ ਨੂੰ ਵਿਚਾਰਿਆਂ ਦੀ। ਆਵੇ ਫਰਿੱਜ ਵੀ ਆਵੇ ਸਾਰੀ ਉੱਤੋਂ, ਤੇ ਉਹ ਲੰਬਾਰੀਆਂ ਦੋ ਅੰਦਰ ਉਹ ਵੀ ਸੜ ਗਈਆਂ ਵਾ, ਪੇਟੀ ਉਹ ਵੀ ਸੜ ਗਈ ਬਿਸਤਰਿਆਂ ਦੀ ਭਰੀ।
ਕੁਛ ਨਹੀਂ ਰਹਿ, ਕੁਛ ਨਹੀਂ ਗਿਆ, ਕੋਈ ਕਾਪੀ ਕਾਗਜ਼ ਕੁਛ ਨਹੀਂ ਰਹਿ ਗਿਆ ਦਾ, ਬੈਂਕ ਖਾਤਾ ਉਹ ਵੀ ਛੱਡ ਕੇ ਕੁਛ ਨਹੀਂ ਰਹਿ ਗਿਆ, ਨਿਕਲਿਆ ਹੀ ਨਹੀਂ ਕੁਛ।
ਕੋਈ
ਘਟਨਾ ਜੀ ਵੀਰ ਜੀ ਇਤਨਾ ਆਇਆ, ਸਿਲੰਡਰ ਨਾ ਮੈਂ ਬਾਲਣ ਲੱਗਾ ਤਾਂ ਪਿੱਛੇ ਚੁੱਲ੍ਹਾ ਨੂੰ ਮੈਂ ਅੱਗ ਲਾਇਆ ਤੇ ਚੁੱਲ੍ਹਾ ਨੂੰ ਲੱਗਿਆ ਨਹੀਂ, ਤਾਂ ਉਹ ਜਾ ਕੇ ਸਿਲੰਡਰ ਨੂੰ ਪਾਈ ਗਿਆ ਤੇ ਵਕਤ ਸਾਰੇ ਅੰਦਰ ਵਿੱਚ ਅੱਗ ਲੱਗ ਗਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਸਾਰੇ ਹੋ ਗਏ ਵੀਰ ਜੀ, ਕੁਛ ਨਹੀਂ ਬਸਿਆ, ਕੋਈ ਚੀਜ਼ ਨਹੀਂ ਬਸੀ।
ਕੋਈ ਚੀਜ਼ ਨਹੀਂ,
ਅੰਦਾਜ਼ਨ ਫਿਰ ਵੀ ਕਿੰਨਾ ਕੁ ਨੁਕਸਾਨ ਹੋਏਗਾ?
ਕੋਈ ਲੀੜਾ ਕਪੜਾ, ਕੋਈ ਭਾਂਡਾ ਛਾਂਡਾ, ਕੋਈ ਕਾਪੀ ਨਿਆਣਾ ਦਾ ਪਾਸਪੋਰਟ ਤੱਕ ਕੁਛ ਨਹੀਂ ਬਸਿਆ, ਕੋਈ ਸਰਟੀਫਿਕੇਟ ਤੱਕ ਕੁਛ ਨਹੀਂ ਬਸਿਆ ਸਾਡੀ, ਸਾਰੇ ਕੁਛ ਨਹੀਂ ਬਸਿਆ, ਕੋਈ ਪਾਉਣ ਵਾਲਾ ਲੀੜਾ ਵੀ ਨਹੀਂ ਸਾਡੀ ਬਸਿਆ, ਕੁਛ ਨਹੀਂ ਬਸਿਆ, ਕੋਈ ਖਾਣ ਵਾਲਾ ਚੀਜ਼ਾਂ ਨਹੀਂ ਬਸਿਆ, ਕੁਛ ਨਹੀਂ ਬਸਿਆ।
ਇਹ ਤੁਹਾਡੇ ਸਾਹਮਣੇ ਸਾਰਾ ਕੁਝ ਸੜ ਗਿਆ।
ਪ੍ਰਸ਼ਾਸਨ ਕੋ ਮੰਗ ਕਰਨੀ ਚਾਹੁੰਦੇ ਕੋਈ?
ਹਾਂਜੀ, ਪਰ ਮੰਗ ਕਰਨਾ ਚਾਹਣਾ ਤੇ ਸਾਡੀ ਮਦਦ ਕਰੇ, ਸਾਡੀ ਮਦਦ ਕਰੇ।